NAAZ PUNJABI TV ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਮੈਂ ਹਮਨਜੀਤ ਸਿੰਘ ਰੋਮਾਣਾ। ਗਿੱਲ ਰੋਡ ਤੇ ਸਥਿਤ ਦਸ਼ਮੇਸ਼ ਨਗਰ ਵਿੱਚ ਸੁਸ਼ੋਭਿਤ ਗੁਰਦੁਆਰਾ ਗੁਰੂ ਗੋਬਿੰਦ ਸਿੰਘ ਟਰਸਟ ਵੱਲੋਂ ਸੰਗਤਾਂ ਦੇ ਸਹਿਯੋਗ ਨਾਲ ਚਾਰ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਅਤੇ ਹੋਰ ਸ਼ਹੀਦਾਂ ਦੀ ਯਾਦ ਨੂੰ ਸਮਰਪਿਤ ਸੰਝ ਫੇਰੀ ਸਜਾਈ ਗਈ, ਜਿਸ ਵਿੱਚ ਪੰਜਾਬ ਭਰ ਵਿੱਚੋਂ ਵਿਸ਼ੇਸ਼ ਤੌਰ ਤੇ ਪਹੁੰਚੇ ਨੇਤਰਹੀਣਾਂ ਦੇ ਨਾਲ ਮੁਹੱਲੇ ਦੀਆਂ ਸੰਗਤਾਂ ਵੱਡੀ ਗਿਣਤੀ ਵਿੱਚ ਸ਼ਾਮਲ ਸਨ। ਸੰਝ ਫੇਰੀ ਵਿੱਚ ਚਾਵਲਾ ਗਾਰਮੈਂਟਸ, ਰੇਨੂ ਗਾਰਮੈਂਟ, ਦਿੱਲੀ ਭਟੂਰੇ, ਜਾਪਾਨੀਆਂ ਦੀ ਹੱਟੀ, ਓਕੇ ਬੇਕਰੀ ਤੇ ਬਲਦੇਵ ਸਿੰਘ ਆਦਿ ਵੱਲੋਂ ਸੰਗਤਾਂ ਲਈ ਪੜਾਅ ਲਗਵਾ ਕੇ ਦੁੱਧ, ਬ੍ਰੈਡ, ਪਕੌੜੇ, ਫਲ ਫਰੂਟ ਆਦਿ ਛਕਾ ਕੇ ਸੰਗਤਾਂ ਦੀਆਂ ਅਸੀਸਾਂ ਪ੍ਰਾਪਤ ਕੀਤੀਆਂ ਗਈਆਂ। ਬਾਬਾ ਸੂਬਾ ਸਿੰਘ ਚੰਦੂਆਣਾ ਸਾਹਿਬ ਦੇ ਸ਼ਾਗਿਰਦ ਨੇਤਰਹੀਣ ਢਾਡੀ ਸ਼ਮਸ਼ੇਰ ਸਿੰਘ ਦੇ ਜਥੇ ਅਤੇ ਇਸਤਰੀ ਸਤਸੰਗ ਵਾਲੀਆਂ ਬੀਬੀਆਂ ਨੇ ਸੰਗਤਾਂ ਨੂੰ ਗੁਰੂ ਇਤਿਹਾਸ ਸੁਣਾ ਕੇ ਸ਼ਹੀਦਾਂ ਨੂੰ ਯਾਦ ਕੀਤਾ। ਦਸ਼ਮੇਸ਼ ਨਗਰ ਮੁਹੱਲੇ ਵਿੱਚੋਂ ਪੜਾਵਾਰ ਹੁੰਦੇ ਹੋਏ ਸੰਗਤਾਂ ਵਾਪਸ ਗੁਰਦੁਆਰਾ ਸਾਹਿਬ ਪਹੁੰਚੀਆਂ, ਜਿੱਥੇ ਨੇਤਰਹੀਣ ਰਾਗੀ ਜਸਵੰਤ ਸਿੰਘ ਕੋਟ ਈਸੇ ਖਾਂ, ਕਥਾਵਾਚਕ ਭਾਈ ਓਮਪ੍ਰੀਤ ਸਿੰਘ, ਰਾਗੀ ਜਸਪ੍ਰੀਤ ਸਿੰਘ ਅਤੇ ਗਿਆਨੀ ਜਸਵੀਰ ਸਿੰਘ ਲੁਧਿਆਣੇ ਵਾਲਿਆਂ ਨੇ ਸੰਗਤਾਂ ਨੂੰ ਸਾਹਿਬਜ਼ਾਦਿਆਂ ਦੀਆਂ ਲਾਸਾਨੀ ਕੁਰਬਾਨੀਆਂ ਦੀ ਦਾਸਤਾਨ ਸੁਣਾ ਕੇ ਮਾਹੌਲ ਨੂੰ ਗਮਗੀਨ ਬਣਾ ਦਿੱਤਾ। ਨੇਤਰਹੀਣਾਂ ਦੇ ਗੁਰਦੁਆਰਾ ਸਾਹਿਬ ਵਿੱਚ ਚਾਰ ਸਾਹਿਬਜ਼ਾਦੇ ਫਿਲਮ ਵੀ ਵਿਖਾਈ ਗਈ, ਜਿਸ ਨੂੰ ਵੇਖ ਕੇ ਸੰਗਤਾਂ ਦੀਆਂ ਨਮ ਹੋਈਆਂ ਅੱਖਾਂ ਵਿੱਚੋਂ ਹੰਝੂ ਆਪ ਮੁਹਾਰੇ ਵਹਿ ਰਹੇ ਸਨ। ਸੰਝ ਫੇਰੀ ਵਿੱਚ ਨੇਤਰਹੀਣ ਆਸ਼ਰਮ ਦੇ ਮੁਖੀ ਮਾਸਟਰ ਇਕਬਾਲ ਸਿੰਘ, ਸੈਕਟਰੀ ਗੁਰਪ੍ਰੀਤ ਸਿੰਘ ਚਾਹਲ, ਗੁਰਦੁਆਰਾ ਸਾਹਿਬ ਦੇ ਖਜ਼ਾਨਚੀ ਗੁਰਮੀਤ ਸਿੰਘ, ਡਾਕਟਰ ਅਜੇ ਸਿੰਘ, ਮਨਦੀਪ ਸਿੰਘ ਰੰਧਾਵਾ, ਮਾਸਟਰ ਵਿਵੇਕ ਮੋਂਗਾ, ਪਰਮਿੰਦਰ ਫੁੱਲਾਂਵਾਲ, ਜਸਵੀਰ ਸਿੰਘ ਬਰਾੜ ਫਰੀਦਕੋਟ, ਸਾਬੀ ਜਲੰਧਰ, ਜਗਜੀਤ ਸਿੰਘ ਤਰਨਤਾਰਨ, ਹਿੰਮਤ ਸਿੰਘ ਮਾਨਸਾ, ਮਨਦੀਪ ਸ਼ਰਮਾ ਸੰਗਰੂਰ, ਜੋਗਿੰਦਰ ਸਿੰਘ ਅਹਿਮਦਗੜ੍ਹ, ਬਲਵਿੰਦਰ ਸਿੰਘ ਚਾਹਲ, ਦਲਬਾਰਾ ਸਿੰਘ ਪੱਟੀ, ਅਮਨਦੀਪ ਸਿੰਘ ਬਠਿੰਡਾ, ਮਨਦੀਪ ਸਿੰਘ ਮੁਕਤਸਰ ਸਾਹਿਬ, ਰਾਜਕੁਮਾਰ ਜਗਸੀਰ ਸਿੰਘ ਮੋਗਾ, ਸੰਦੀਪ ਕੁਮਾਰ ਗਿੱਦੜਬਾਹਾ, ਖੁਸ਼ਦੇਵ ਸਿੰਘ ਨਾਭਾ, ਰਜਿੰਦਰ ਕੁਮਾਰ ਪੁੱਡਾ, NFB Punjab branch ਦੀ ਪ੍ਰਧਾਨ ਡਿੰਪਲ ਰਾਣੀ ਕੋਹਾੜਾ ਵਿਸ਼ੇਸ਼ ਤੌਰ ਤੇ ਆਏ ਹੋਏ ਸਨ। ਗੁਰਦੁਆਰਾ ਸਾਹਿਬ ਦੇ ਨਾਲ ਬਣੇ ਹੋਏ ਨੇਤਰਹੀਣ ਆਸ਼ਰਮ ਵੱਲੋਂ ਨੇਤਰਹੀਣਾਂ ਨੂੰ ਗਰਮ ਕੱਪੜੇ ਤੇ ਹੋਰ ਲੋੜੀਂਦਾ ਸਮਾਨ ਵੀ ਵੰਡਿਆ ਗਿਆ। ਸੈਕਟਰੀ ਗੁਰਪ੍ਰੀਤ ਸਿੰਘ ਚਾਹਲ ਨੇ ਜਿੱਥੇ ਸੰਝ ਫੇਰੀ ਵਿੱਚ ਆਈਆਂ ਸੰਗਤਾਂ ਅਤੇ ਸਹਿਯੋਗ ਦੇਣ ਵਾਲੀਆਂ ਸੰਸਥਾਵਾਂ ਦਾ ਧੰਨਵਾਦ ਕੀਤਾ, ਉੱਥੇ ਅਗਲੇ ਸਾਲ ਇਸ ਤੋਂ ਵੀ ਜ਼ਿਆਦਾ ਉਤਸ਼ਾਹ ਨਾਲ ਸ਼ਹੀਦੀ ਦਿਹਾੜਾ ਮਨਾਉਣ ਦਾ ਪ੍ਰਣ ਲਿਆ।